ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਬਾਬਿਓ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਘਰ ਪਰਿਵਾਰ ਸਭ ਦੇ ਠੀਕ ਹੈ ਬਾਬਿਓ? ਤੇ ਅੱਜ ਜਾਣਾ ਹੈ ਬਾਜੀ ਤੇ, ਠੀਕ ਹੈ ਜੀ। ਮੈਂ ਲਾਈਟਾਂ ਲੁੱਟਾਂ ਕਰਦੀ ਹੈ ਬੰਦ। ਬਾਜੀ ਵੀ ਅੱਜ ਦੋ ਤਿੰਨ ਦਿਨ ਜਗ੍ਹਾ ਹੈ, ਪਰ ਆਪਾਂ ਨੇ ਹੋਰ ਪਾਸੇ ਜਾਣਾ ਕਰਾਲੀ ਕੋਲ। ਇੱਦਾਂ ਦਾ ਮਨਾਣੇ ਵੀ ਹੈਗੀ ਹੈ, ਚੰਦੋ ਵੀ ਹੈਗੀ ਹੈ, ਬਿਲਕੁਲ ਨਾਲ ਨਾਲ ਦੇ ਪਿੰਡਾਂ 'ਚ ਹੈ। ਤੇ ਲਾਈਟਾਂ ਕਰਦੀ ਬੰਦ। ਆ ਗਏ ਬਾਬੇ ਉੱਪਰ ਖੁੱਡਿਆਂ ਕੋਲ। ਲੋ ਜੀ, ਪਿੰਡੇ ਦੇ ਕੋਲ ਕਬੂਤਰ ਆਪਣੇ ਬੈਠੇ ਐ। ਆ ਲਾਈਟਾਂ ਬੰਦ ਕਰਦੀ ਹੈ, ਜਿੰਦੇ ਖੋਲਦੀ ਹੈ ਇੱਕ ਆ। ਫਿਰ ਵਿਹਲੇ ਆ, ਚੱਲਦੇ ਆ ਫਿਰ ਸਿੱਧਾ ਬਾਜੀ ਤੇ। ਨੀਚੇ ਤੋਂ ਕਬੂਤਰ ਚੱਕਣਾ ਏ, ਸਾਂਭਿਆ ਬਾਈ। ਲਓ ਜੀ, ਜਿੰਦੇ ਗਏ ਖੁੱਲ, ਇੱਧਰ ਲਾ ਦਈਏ ਕੁੰਡਾ। ਲਓ ਜੀ ਮਿੱਤਰੋ, ਇੱਧਰੋਂ ਲਓ ਜੀ ਲਾਈਟਾਂ ਕਰਤੀਆਂ ਬੰਦ, ਬੈਠਣ ਦੋ ਇਹਨਾਂ ਨੂੰ। ਠੀਕ ਹੈ ਜੀ, ਹੁਣ ਚੱਲਦੇ ਆ ਸਿੱਧਾ ਬਾਬੇ ਬਾਜੀ ਤੇ। ਹਾਂਜੀ, ਲਓ ਬਈ ਮਿੱਤਰੋ, ਤੇ ਕਬੂਤਰ ਲਈਏ ਚੱਕ। ਠੀਕ ਹੈ ਜੀ, ਅਮ ਠੀਕ ਹੈ, ਇਹ ਬੈਠਾ ਏ, ਚੱਕ ਲਿਆ ਜੀ ਕਬੂਤਰ। ਇਹਨੂੰ ਪਿੰਜਰੇ 'ਚ ਪਾਉਂਦੇ ਆ ਤੇ ਫਿਰ ਚੱਲਦੇ ਆ ਜੀ। ਤੇ ਇੱਕ ਕਬੂਤਰ ਪਿੰਡ ਵਾਲਿਆਂ ਦਾ ਨਿਕਲਿਆ ਵਾ ਇਹ ਇਹ ਬਹੁਤ ਫੋਨ ਕਰਾਉਂਦਾ। ਇਹ ਬੈਠਾ ਸਾਹਮਣੇ, ਤਿੰਨ ਦਿਨ ਹੋ ਗਏ ਇਹਨੂੰ ਬਾਹਰ ਫਿਰਦੇ ਨੂੰ। ਤੇ ਇਹਨੂੰ ਚੱਕ ਲਈਏ ਬਾਬੇ, ਚੱਲਦੇ ਹੁਣ ਸਿੱਧਾ ਬਾਜੀ ਤੇ। ਤੇ ਹਾਂਜੀ, ਲੋ ਬਈ ਮਿੱਤਰੋ, ਕਬੂਤਰ ਪਾ ਲਿਆ ਏ ਪਿੰਜਰੇ 'ਚ, ਇਹ ਬੈਠਾ ਏ। ਤੇ ਬਸ ਚੱਲਦੇ ਹੁਣ, ਪਿੰਡੋਂ ਇੱਕ ਮੁੰਡਾ ਚੱਕਣਾ ਏ ਨਾਲ, ਤੇ ਫਿਰ ਚੱਲਦੇ ਆ ਸਿੱਧਾ ਬਾਜੀ ਤੇ। ਇੰਨਾ ਪਿੰਜਰਾ ਇੱਥੇ ਰੱਖ ਦਿੰਦੇ ਆ, ਬਸ ਚੱਲਦੇ ਆ ਬਾਬੇ ਫਿਰ ਬਾਜੀ ਤੇ। ਹਾਂਜੀ, ਲੋ ਬਈ ਮਿੱਤਰੋ, ਆ ਗਏ ਆ ਤੇ ਚੱਕਣਾ ਇੱਥੋਂ ਮੁੰਡਾ, ਤੇ ਬਸ ਚੱਲਦੇ ਆ ਬਾਜੀ ਤੇ। ਪੁਰਾਣੀ ਖੜੀ ਆ ਤਿਆਰ, ਚੱਲਦੇ ਆ ਬਸ। ਕਬੂਤਰ ਪਾ ਲਈਏ ਇੱਕ ਹੋਰ ਪਿੰਜਰੇ 'ਚ, ਚੱਲਦੇ ਆ ਫਿਰ ਬਾਜੀ ਤੇ। ਲੋ ਬਈ ਮਿੱਤਰੋ, ਛੋਟੇ ਜਿਹੇ ਕਬੂਤਰ ਪਿੰਡ ਨਿਹੋਲਕਾ, ਸੱਠ ਸੱਤਰ ਕਬੂਤਰ ਹੋ ਗਏ। ਆਪਾਂ ਨੇ ਵੀ ਛੱਡਤੇ ਆ। ਇੱਕੋ ਬੈਠ ਗਿਆ ਤਾਰ ਪਾ। ਥੱਲੇ ਵੱਜਦੇ। ਲੋ ਜੀ, ਦੇਖੋ ਉੱਲੇ।
ਇੱਕ ਆ ਬੈਠ ਗਿਆ ਬੱਚਾ। ਲਓ ਜੀ, ਲੱਗੇ ਉੱਲੇ ਵੱਜਣ। ਇੱਕ ਉਹ ਤਾਰ ਵਾਲਾ ਬੈਠਾ ਉੱਪਰ ਏ। ਇੱਕ ਆ ਬਾੜ ਪਿਆ ਤਾਰ ਵਾਲਾ। ਕਬੂਤਰ ਬਹੁਤ ਹੋ ਗਏ ਜੀ ਉਹਦਾ, ਸੱਠ ਸੱਤਰ ਕਬੂਤਰ ਹੈ।
ਪਾਨਾ ਲੈ ਗੱਗੂ।
ਜਸ਼ਨ ਨਿਹੋਲਕਾ, ਲੱਡੂ ਨਿਹੋਲਕਾ, ਜੋਰਾਵਰ ਕਰਾਉਣ ਮਾਜਰਾ, ਫੇਜੀ ਰਾਣੇ ਮਾਜਰਾ।
ਗਿਆਰਾਂ ਬਾਰਾਂ ਕਬੂਤਰਾਂ ਦੇ ਗਿਆਰਾਂ ਸਹੀ ਹੈ, ਇੱਕ ਵਾਰ ਟਾਈਮ ਹੈ। ਕਬੂਤਰ ਫਿਰਦੇ ਆ। ਠੀਕ ਹੈ ਜੀ, ਤੇਰਾਂ ਕਬੂਤਰ ਤੇ ਇੱਕ ਬੈਠ ਗਿਆ, ਆਪਣਾ ਕਬੂਤਰ ਕੱਟ ਕੇ ਆ ਗਿਆ, ਫਿਰਦਾ ਏ ਉਹ ਵੀ। ਲਓ ਜੀ ਮਿੱਤਰੋ, ਆ ਗਏ ਆ ਘਰੇ ਤੇ ਕਬੂਤਰ ਆਪਣਾ ਪਤਾ ਨਹੀਂ ਕਿੱਧਰ ਨੂੰ ਬੈਠ ਬੂਠ ਗਿਆ, ਪਤਾ ਹੀ ਨਹੀਂ ਲੱਗਿਆ ਤੇ ਟਾਈਮ 'ਚ ਕੱਟ ਗਿਆ ਤਾਂ ਉਸ ਤੋਂ ਬਾਅਦ ਆ ਗਿਆ ਤਾਂ ਉੜੀ ਗਿਆ। ਬਾਕੀ ਖੁੱਡੇ ਖੱਡੇ ਕਰਤੇ ਜੀ ਸਾਫ਼ ਉੱਪਰ। ਠੀਕ ਹੈ ਜੀ, ਕਬੂਤਰ ਕੱਢੀਆਂ ਵੀਆਂ ਬਾਹਰ, ਬਾਕੀ ਛਤਰੀ ਲਾਈ ਵੀ ਹੈ। ਤੇ ਹੁਣ ਛੱਡਣਾ ਹੈ ਜਾ ਕੇ ਬਾਬੇ ਖੇਤਾਂ 'ਚ ਪਾਣੀ ਤੇ ਬਸ ਚੱਲਦੇ ਆ ਨੀਚੇ, ਕਬੂਤਰਾਂ ਨੂੰ ਦਾਣੇ ਪਾ ਦਈਏ ਤੇ ਫਿਰ ਚੱਲਦੇ ਆ, ਕੱਲ੍ਹ ਉਡਾਵਾਂਗੇ ਕਬੂਤਰ। ਲਓ ਜੀ ਮਿੱਤਰੋ, ਪਾ ਦਈਏ ਦਾਣੇ। ਠੀਕ ਹੈ ਜੀ, ਦਾਣੇ ਪਾ ਦਈਏ ਇਹਨਾਂ ਨੂੰ ਵੀ, ਖਾ ਲੂੰਗੇ ਤੇ ਕੱਲ੍ਹ ਉਡਾਵਾਂਗੇ ਇਹਨਾਂ ਨੂੰ ਸਾਰਿਆਂ ਨੂੰ ਇਹ, ਤੇ ਅੱਜ ਉਡਾਉਣੇ ਨਹੀਂ। ਬਾਕੀ ਇੱਧਰ ਵੀ ਰੱਖਦੇ ਆ, ਖਾਣ ਦੋ ਇਹਨਾਂ ਨੂੰ ਵੀ। ਇੱਧਰ ਵਾਲਿਆਂ ਨੂੰ ਦੇਖ ਲਈਏ ਕਿੰਨਾ ਕੁ ਰਾਸ਼ਨ ਪਾਣੀ ਖਾ ਲਿਆ ਉਸ ਹਿਸਾਬ ਨਾਲ। ਤੇ ਇੱਕ ਇਹ ਚੀਨਾ ਬਹੁਤ ਦਾਣੇ ਘੱਟ ਖਾਂਦਾ ਵਿਚਾਰਾ, ਇਹਨੂੰ ਬੰਨ੍ਹਦੇ ਆ ਛਤਰੀ ਤੇ। ਤੇ ਬਾਕੀ ਓਕੇ ਹੈ ਜੀ, ਇਹਨਾਂ ਨੇ ਖਾ ਲਏ ਆ, ਥੋੜ੍ਹੇ ਹੋਰ ਰੱਖ ਦਾਂਗੇ ਬੱਚਿਆਂ ਨੂੰ ਬਾਅਦ ਚੋਂ, ਉਹ ਬਹੁਤ ਹੈ ਗੁਜ਼ਾਰੇ ਜੋਗੇ। ਟਰੇ ਹੋ ਗਈ ਖਾਲੀ, ਦਾਣੇ ਝਾੜ ਦਿੰਦੇ ਆ, ਇਹ ਖਾ ਲੂੰਗੇ। ਤੇ ਠੀਕ ਆ ਮਿੱਤਰੋ, ਬਸ ਹੁਣ ਚੱਲਦੇ ਆ। ਇਹ ਕਣਕ ਖਰਾਬ ਹੋ ਗਈ ਤੇ ਹੁਣ ਚੱਲਦੇ ਆ ਬਾਬੇ ਆਪਾਂ ਖੇਤਾਂ ਨੂੰ, ਪਾਣੀ ਛੱਡ ਲਈਏ ਜਾ ਕੇ।
ਤੇ ਹਾਂਜੀ ਲੋ ਬਈ ਮਿੱਤਰੋ, ਇਹਨਾਂ ਨੂੰ ਪਾਤੇ ਆ ਬਦਾਮ ਬਦੂਮ, ਠੀਕ ਹੈ ਜੀ। ਤੇ ਬਸ ਹੁਣ ਜਾ ਕੇ ਉੱਪਰ ਵੀ ਦਾਣੇ ਪਾ ਦਈਏ ਕਬੂਤਰਾਂ ਨੂੰ, ਟਾਈਮ ਬਹੁਤ ਹੋ ਗਿਆ। ਤੇ ਲੋ ਜੀ, ਕੱਲ੍ਹ ਦੇ ਦਾਣੇ ਬਾਬੇ ਉਹ ਇੱਥੇ ਹੀ ਪਏ ਐ, ਤੇ ਇਹਨਾਂ ਨੂੰ ਪਾ ਦਈਏ ਟਰੇ 'ਚ ਤੇ ਰੱਖਦੇ ਆ ਫਿਰ ਕਬੂਤਰਾਂ ਨੂੰ, ਖਾ ਲੂੰਗੇ। ਬਾਕੀ ਓਕੇ ਹੈ ਕੰਮ। ਤੇ ਲਓ ਬਈ ਮਿੱਤਰੋ, ਇਹ ਨਵੇਂ ਕਬੂਤਰ ਉਡਾਏ ਸੀ ਅੱਜ, ਆ ਗਏ। ਤੇ ਬਾਕੀ ਇੱਧਰ ਬੈਠੇ ਐ, ਦਾਣਿਆਂ ਨੂੰ ਉਡੀਕਦੇ ਐ। ਬਾ ਇੱਧਰ ਜਦੋਂ ਖਾ ਲੂੰਗੇ ਇਹ, ਇਹੀ ਟਰੇ ਚੱਕ ਕੇ ਉੱਧਰ ਰੱਖ ਦਾਂਗੇ। ਤੇ ਠੀਕ ਹੈ ਜੀ ਬਾਬੇ ਜੀ, ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨਵੀਂ ਅਪਡੇਟ ਜਲਦੀ ਤੋਂ ਜਲਦੀ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ, ਧੰਨਵਾਦ।